ਇੱਕ ਮੈਟਰ ਆਇਆ ਛੱਬੀ ਜਨਵਰੀ ਨੂੰ ਵਾਲਮੀਕ ਭਾਈਚਾਰਾ ਪਿੰਡ ਮੁਖਲਿਆਣਾ ਤੇ ਹੁਸ਼ਿਆਰਪੁਰ ਦੇ ਵਾਲਮੀਕ ਭਾਈਚਾਰੇ ਦੇ ਅਹ, ਸੱਜਣਾਂ ਵੱਲੋਂ ਜਿਹੜਾ ਆ ਥਾਣੇ ਦੇ ਅੱਗੇ ਇਹ ਜਿਹੜਾ ਆ ਟ੍ਰੈਫਿਕ ਜਾਮ ਕਰਨ ਦੀ ਕੋਸ਼ਿਸ਼ ਕੀਤੀ ਸੀ। ਉਹਨਾਂ ਦਾ ਮਸਲਾ ਇਹ ਸੀ, ਉਹ ਕਹਿੰਦੇ ਸੀ ਕਿ ਜਿਹੜੀ ਪਿੰਡ ਮੁਖਲਿਆਣਾ ਵਿਖੇ ਧਰਮਸ਼ਾਲਾ ਹੈਗੀ ਆ, ਉਹਦੇ ਵਿੱਚ ਅਸੀਂ ਮੰਦਿਰ ਦੀ ਸਥਾਪਨਾ ਕਰ ਰਹੇ ਹਾਂ ਤੇ ਉਹਦੇ ਸਾਡਾ ਹੀ ਕਬਜ਼ਾ ਹੈ ਤੇ ਸਾਨੂੰ ਉਹ ਅਲਾਟ ਹੋਈ ਆ। ਤੇ ਜਦ ਕਿ ਪੰਚਾਇਤ ਨੇ ਉਹਦੇ ਵਿੱਚ ਇਹ ਦਾਅਵਾ ਕੀਤਾ ਸੀ ਕਿ ਉਹ ਸਾਂਝੀ ਧਰਮਸ਼ਾਲਾ ਹੈ, ਸਾਰੇ ਧਰਮਾਂ ਦੀ ਉਹ ਜਿਹੜੀ ਆ ਧਰਮਸ਼ਾਲਾ ਹੈਗੀ ਆ। ਉਸ ਸੰਬੰਧੀ ਦੋਨਾਂ ਪਾਰਟੀਆਂ ਨੂੰ ਸਮਝਾ ਬੁਝਾ ਕੇ ਜਿਹੜਾ ਆ ਕਿ ਉਹ ਉਹਨਾਂ ਨੂੰ ਧਰਨਾ ਚੁਕਵਾ ਦਿੱਤਾ ਸੀ। ਬਾਅਦ ਵਿੱਚ ਜਿਹੜਾ ਸੀਨੀਅਰ ਅਫਸਰਾਂ ਦੇ ਨੇ ਡੀਸੀ ਸਾਹਿਬ ਦੇ ਮਾਨਯੋਗ ਦੇ ਧਿਆਨ ਵਿੱਚ ਲਿਆਂਦਾ ਤੇ ਜਿਹੜੇ ਉਸ ਸੰਬੰਧ ਦੇ ਵਿੱਚ ਐਸਡੀਐਮ ਸਾਹਿਬ ਹੁਸ਼ਿਆਰਪੁਰ ਜਿਹੜੇ ਆ, ਉਹ ਉਹਨਾਂ ਨੇ ਇੱਕ ਸੌ ਪੰਤਾਲੀ ਸੀਆਰਪੀਸੀ ਤਹਿਤ ਇਹਨਾਂ ਦੋਨਾਂ ਧਿਰਾਂ ਨੂੰ ਨੋਟਿਸ ਜਾਰੀ ਕਰ ਦਿੱਤੇ ਨੇ ਬਾਈ ਤਰੀਕ ਲਈ, ਬਾਈ ਦੋ ਲਈ। ਅਹ ਸੋ ਅੱਜ ਤੁਹਾਡੇ ਸਾਹਮਣੇ ਅਸੀਂ ਇਹਨਾਂ ਨੂੰ ਦੋਨਾਂ ਧਿਰਾਂ ਨੂੰ ਅਪੀਲ ਵੀ ਕੀਤੀ ਆ ਕਿ ਉਹ ਜਿਹੜਾ ਆਪਣਾ ਅਹ, ਭਾਈਚਾਰਾ ਪਿੰਡ ਵਿੱਚ ਉਹ ਕਾਇਮ ਕਾਮਯਾਬ ਰੱਖਣਗੇ ਤੇ ਕਿਸੇ ਨਾਲ ਕੋਈ ਵੀ ਹੁੱਲੜਬਾਜ਼ੀ ਜਾਂ ਸ਼ਰਾਰਤਬਾਜ਼ੀ ਨਹੀਂ ਕਰਨਗੇ। ਔਰ ਦੋਨਾਂ ਧਿਰਾਂ ਨੂੰ ਬਾਈ ਫਰਵਰੀ ਲਈ ਜਿਹੜੇ ਆ ਨੋਟਿਸ ਤਮੀਲ ਕਰ ਦਿੱਤੇ ਗਏ ਆ। ਉਹ ਐਸਡੀਐਮ ਸਾਹਿਬ ਇਹ ਮਾਮਲੇ ਦੀ ਸੁਣਵਾਈ ਕਰਨਗੇ ਤੇ ਉਹੀ ਹੁਣ ਉਹਨਾਂ ਇਸ ਚੀਜ਼ ਦੀ ਜਿਹੜੇ ਆ ਪ੍ਰਬੰਧ ਵੀ ਕਰਨਗੇ।